ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਸਤਨਾਮ ਸੋਮਲ। ਦੋਸਤੋ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਆਪਾਂ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ ਹੈ, ਖਾਸ ਮੁਲਾਕਾਤ। ਤੇ ਆਪਾਂ ਪਿਛਲੇ ਵੀਰਵਾਰ ਤੁਹਾਨੂੰ ਮਿਲਾਇਆ ਸੀਗਾ ਰਜੇਸ਼ ਖੰਨਾ ਦੀ ਕਾਪੀ ਸਤਨਾਮ ਜੀ ਨੂੰ। ਉਸੇ ਤਰ੍ਹਾਂ ਅੱਜ ਇੱਕ ਆਪਾਂ ਖਾਸ ਸ਼ਖਸੀਅਤ ਲੈ ਕੇ ਆਏ ਹਾਂ ਤੁਹਾਡੇ ਕੋਲ, ਜਿਨ੍ਹਾਂ ਦਾ ਨਾਮ ਕੋਈ ਪਹਿਚਾਣ ਇੰਨੀ ਜ਼ਿਆਦਾ ਮਕਬੂਲ ਹੈ ਕਿ ਅਸੀਂ ਸੋਚ ਵੀ ਨਹੀਂ ਸਕਦੇ, ਕਿਉਂਕਿ ਉਹ ਇੱਕ ਵੱਡੇ ਪਰਦੇ ਦੇ ਬਹੁਤ ਸੁਪਰਸਟਾਰ ਕਲਾਕਾਰ ਨੇ। ਅਕਸਰ ਹੀ Song, movie ਕਾਫੀ ਵਿੱਚ ਦੇਖਣ ਨੂੰ ਉਹਨਾਂ ਦਾ ਕੰਮ ਮਿਲਦਾ ਹੈ। ਇੰਨੀ ਅੱਛੀ ਸ਼ਖਸੀਅਤ ਹੈ ਕਿ ਤੁਸੀਂ ਖੁਦ ਆਪ ਮਹਿਸੂਸ ਮਾਣ ਮਹਿਸੂਸ ਕਰੋਗੇ ਉਹਨਾਂ ਨੂੰ ਮਿਲ ਕੇ। ਤੇ ਬਾਹਲੀ ਇੰਤਜ਼ਾਰ ਨਾ ਕਰਦੇ ਹੋਏ ਤੁਹਾਨੂੰ ਅੱਜ ਅਸੀਂ ਮਿਲਾ ਰਹੇ ਹਾਂ kulwant singh khatra ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸਰ ਠੀਕ ਹੋ ਜੀ?
ਹਾਂ, ਕਿਰਪਾ।
ਸਰ, ਜੇ ਆਪਾਂ ਗੱਲ ਕਰੀਏ ਤੁਹਾਡੇ ਜੀਵਨ ਬਾਰੇ ਤਾਂ ਆਪਾਂ ਦਰਸ਼ਕਾਂ ਨੂੰ ਸ਼ੁਰੂ ਤੋਂ ਦੱਸਣਾ ਚਾਹਾਂਗੇ ਕਿ ਤੁਹਾਡਾ ਜਨਮ ਕਿੱਥੇ ਦਾ ਹੈ ਤੇ ਤੁਸੀਂ ਇਸ ਲਾਈਨ ਨਾਲ ਕਿਵੇਂ ਸੰਬੰਧ ਰੱਖਦੇ ਹੋ, ਤੁਹਾਡੇ ਪਰਿਵਾਰ ਵਿੱਚ ਕੌਣ ਕੌਣ ਹੈ, ਜਰਾ ਦੱਸੋ ਜੀ ਆਪਣੇ ਦਰਸ਼ਕਾਂ ਨੂੰ।
ਅਹ ਜਦੋਂ ਮੈਂ ਇਸ ਲਾਈਨ ਦੇ ਵਿੱਚ ਪਿਆ, ਉਦੋਂ ਮੈਂ ਰਿਪੁਦਮਨ ਕਾਲਜ ਨਾਭਾ ਪੜ੍ਹਦਾ ਸੀਗਾ। ਪਿੰਡ ਮੇਰਾ ਰੋਹਟਾ ਹੈ।
ਜੀ।
ਤੇ ਰਿਸ਼ਤੇਦਾਰੀ ਚੋਂ ਜਾਂ ਪਰਿਵਾਰ ਚੋਂ ਸਾਡੇ ਜੋ ਇਸ ਲਾਈਨ 'ਚ ਕੋਈ ਨਹੀਂ ਸੀ। ਕਿਤੇ ਤੁਰਿਆ ਜਾਂਦਾ ਸੀ, ਦਾੜੀ ਕੇਸ ਮੈਂ ਪਹਿਲਾਂ ਤੋਂ ਹੀ ਰੱਖਿਆ ਸੀ, ਮੈਂ ਕਦੇ ਕਟਵਾਈ ਨਹੀਂ ਸੀ ਦਾੜੀ।
ਜੀ।
ਪ੍ਰੋਫੈਸਰ ਵਿਜੇ ਸ਼ਰਮਾ ਜੀ ਸੀ, ਉਹਨਾਂ ਨੂੰ ਅਹ, ਇੱਕ ਨਾਟਕ ਲਈ ਸਰਦਾਰ ਕਰੈਕਟਰ ਚਾਹੀਦਾ ਸੀ।
ਜੀ।
ਉਹ ਕਹਿੰਦੇ, ਮੈਂ ਲੰਘਿਆ ਜਾ ਰਿਹਾ ਸੀ, ਮੈਨੂੰ ਕਹਿੰਦੇ ਤੂੰ ਨਾਟਕ ਕਰੇਗਾ? ਮੈਂ ਕਿਹਾ ਜੀ ਮੈਂ ਤਾਂ ਕਦੇ ਕੀਤਾ ਨਹੀਂ। ਕਹਿੰਦੇ ਤੂੰ ਆ ਜਾ, ਬੋਲ ਕੇ ਦਿਖਾ। ਮੈਂ ਬੋਲਿਆ, ਉਹ ਕਹਿੰਦਾ ਠੀਕ ਹੈ, ਤੂੰ ਕਰੇਗਾ। ਮੈਂ ਠੀਕ ਹੈ ਜੀ। ਪੰਦਰਾਂ ਵੀਹ ਦਿਨ ਲੰਘੇ, ਮੈਂ ਗੌਰ ਨਾ ਕੀਤੀ, ਮੈਨੂੰ ਫੇਰ ਬੁਲਾ ਲਿਆ ਉਹਨਾਂ, ਕਹਿੰਦਾ ਕੀ ਗੱਲ ਤੂੰ ਆਉਂਦਾ ਨਹੀਂ? ਮੈਂ ਕਿਹਾ ਜੀ ਚਲੋ ਆ ਜਾਣਾ ਕੱਲ੍ਹ ਤੋਂ। ਮੈਂ ਦੂਸਰੇ ਦਿਨ ਤੋਂ ਸ਼ੁਰੂ ਕੀਤਾ। ਉਹ ਸੀ ਕਾਲਜ ਲਈ ਸਿਰਫ ਨਾਟਕ, ਅਹ ਤੂੜੀ ਵਾਲਾ ਕੋਠਾ।
ਜੀ। ਜੀ। ਜੀ।
ਉਹਦੇ ਵਿੱਚ ਸੀ ਗਿਆਨੀ ਦਾ ਰੋਲ ਮੇਰਾ। ਪਹਿਲੀ ਵਾਰੀ ਮੈਂ ਉਦੋਂ ਉਹ ਕੰਮ ਕੀਤਾ। ਅਹ ਮਤਲਬ ਉਸ ਤੋਂ ਬਾਅਦ ਫਿਰ ਯੂਥ ਫੈਸਟੀਵਲ ਵਗੈਰਾ ਲਈ ਤੇ ਚੱਲਦਾ ਰਿਹਾ।
ਯਾਨੀ ਗੋਡ ਗਿਫਟ ਕਹੀਏ ਤਾਂ ਤੁਹਾਨੂੰ ਪਹਿਲਾਂ ਕੋਈ ਥੀਏਟਰ ਵਗੈਰਾ ਵੀ ਸਿੱਖੇ ਹੋ ਤੁਸੀਂ?
ਨਹੀਂ, ਕੁਛ ਨਹੀਂ ਕੀਤਾ, ਬਸ ਪ੍ਰੋਫੈਸਰ ਸਾਹਿਬ ਨੇ ਸਿਖਾਇਆ।
ਅੱਛਾ ਜੀ, ਯਾਨੀ ਕਲਰ ਤੋਂ ਵੱਲੋਂ ਹੀ ਕਲਾ ਉਹਨਾਂ ਦੇ ਅੰਦਰ ਸੀਗੀ ਕਿ ਨਾ ਕਿ ਕੋਈ ਥੀਏਟਰ ਵੱਲੋਂ। ਤੇ ਬਾਕੀ ਜੇ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਵੱਲੋਂ ਕਿੰਨੀ ਕੁ ਸਪੋਰਟ ਸੀਗੀ ਤੁਹਾਨੂੰ?
ਪਰਿਵਾਰ ਵੱਲੋਂ ਇੰਨੀ ਸਪੋਰਟ ਨਹੀਂ ਸੀ, ਕਿਉਂਕਿ ਕਿਸੇ ਨੂੰ ਇਹ ਲਾਈਨ ਦੀ ਸਮਝ ਨਹੀਂ ਸੀ।
ਅੱਛਾ ਜੀ।
ਮੈਂ ਕਈ ਵਾਰੀ ਜੇ ਘਰ ਆ ਕੇ ਕੋਈ ਇੱਦਾਂ ਦੀ ਗੱਲ ਬੋਲਦਾ, ਉਹਨਾਂ ਦੇ ਸਿਰ ਦੇ ਉੱਪਰ ਦੀ ਰਹਿੰਦੀ, ਪਤਾ ਨਹੀਂ ਕੀ ਬੋਲ ਗਿਆ।
ਠੀਕ।
ਉਹ ਮੈਨੂੰ ਕਹਿੰਦੇ ਤੂੰ ਬੋਲੀਆਂ ਜਿਹੀਆਂ ਗੱਲਾਂ ਮਾਰੇ ਹੁੰਦਾ। ਮੈਂ ਕਿਹਾ ਚੱਲ ਠੀਕ ਹੈ ਜੀ।
ਹੁਣ ਤੁਹਾਡਾ ਪਰਿਵਾਰ ਦੇ ਵਿੱਚ ਕੌਣ ਕੌਣ ਨੇ?
ਹੁਣ ਮੇਰੀ ਬੇਟੀ ਹੈ, ਬੇਟਾ ਹੈ, ਉਹ ਬਾਹਰ ਹੈ ਕੈਨੇਡਾ ਦੋਨੇ। ਵਾਈਫ, ਮੈਂ ਤੇ ਵਾਈਫ ਇੱਥੇ ਆ।
ਤੇ ਜੇ ਸਰ ਮੰਨੀਏ ਵੀ ਤੁਹਾਡੀ ਜਿਹੜੀ ਸ਼ੁਰੂਆਤ ਹੈ ਨਾਟਕ ਤੋਂ ਬਾਅਦ ਫਿਲਮਾਂ ਵੱਲ ਹੋਈ, ਜਿਵੇਂ ਤੁਸੀਂ ਕਾਫੀ ਗਾਣਿਆਂ ਵਿੱਚ ਵੀ ਆ ਚੁੱਕੇ ਹੋ, ਪਹਿਲੀ ਤੁਹਾਡੀ ਫਿਲਮ ਕਿਹੜੀ ਸੀ ਜਾਂ ਉਹ Song ਕਿਹੜਾ ਸੀਗਾ ਜਿਹੜੇ ਵਿੱਚ ਸ਼ੁਰੂਆਤ ਹੋਈ ਤੁਹਾਡੀ?
ਜਦੋਂ ਮੈਂ ਚੁਰਾਸੀ ਦੇ ਵਿੱਚ ਪਾਸ ਆਊਟ ਹੋਇਆ, ਪੰਜਾਬੀ ਯੂਨੀਵਰਸਿਟੀ ਪਟਿਆਲਾ ਮੈਂ ਥੀਏਟਰ ਦੀ ਐਮ ਏ ਕਰਨ ਚਲਿਆ ਗਿਆ। ਉੱਥੇ ਪਚਾਸੀ ਪਚਾਸੀ ਦੇ ਵਿੱਚ ਮੈਂ ਫਸਟ ਈਅਰ ਦੇ ਵਿੱਚ ਸੀਗਾ। ਛਿਆਸੀ ਦੇ ਵਿੱਚ ਸਾਡੇ ਸੀਨੀਅਰ ਸੀ ਅਹ, ਕੇਸਰ ਸਿੰਘ ਜੀ ਤੇ ਰਮੇਸ਼ ਬੋੜਾ ਜੀ।
ਜੀ।
ਉਹ ਸਭ ਤੋਂ ਪਹਿਲਾਂ ਇੱਕ ਸੀਰੀਅਲ ਲੈ ਕੇ ਆਏ, ਇਹੋ ਹਮਾਰਾ ਜੀਵਨਾ। ਉਦੋਂ ਤੱਕ ਮੈਂ ਕਦੇ ਕੈਮਰਾ ਫੇਸ ਨਹੀਂ ਸੀ ਕੀਤਾ। ਉਹ ਮੈਨੂੰ ਕਹਿੰਦੇ ਵੀ ਤੂੰ ਸਾਡੇ ਨਾਲ ਰਹਿ। ਮੈਂ ਚਲੋ ਠੀਕ ਹੈ ਜੀ, ਸੀਨੀਅਰ ਸੀ, ਜਵਾਬ ਨਹੀਂ ਦੇ ਸਕੇ।
ਬਿਲਕੁਲ ਜੀ।
ਤੇ ਪਹਿਲੇ ਸ਼ਡਿਊਲ ਦੇ ਵਿੱਚ ਬਸ ਪ੍ਰੋਡਕਸ਼ਨ ਦਾ ਕੰਮ ਕਰਦੇ ਰਹੇ, ਜੋ ਉਹਨਾਂ ਨੇ ਕਹਿਤਾ ਵੀ ਠੀਕ ਹੈ ਜੀ, ਨਾਲ ਚਲੀ ਚੱਲੇ। ਦੂਸਰੇ ਸ਼ਡਿਊਲ ਦੇ ਵਿੱਚ ਉਹ ਕਹਿੰਦੇ ਵੀ ਮੈਂ ਨਹੀਂ ਮੰਗਿਆ ਉਹਨਾਂ ਮੈਨੂੰ ਰੋਲ ਦਿਓ ਕੀ ਦਿਓ, ਕਿਉਂਕਿ ਮੈਂ ਆਪਣੇ ਆਪ ਨੂੰ ਸਮਝਦਾ ਹੀ ਨਹੀਂ ਸੀ ਵੀ ਮੈਂ ਕੈਮਰਾ ਅੱਗੇ ਆ ਸਕਦਾ ਕਿ ਨਹੀਂ।
ਬਿਲਕੁਲ ਜੀ।
ਤੇ ਦੂਸਰੇ ਸ਼ਡਿਊਲ ਦੇ ਵਿੱਚ ਉਹ ਕਹਿੰਦੇ ਵੀ ਆਹ ਰੋਲ ਹੈ ਜਿਹੜਾ ਵਿਚੋਲੇ ਦਾ, ਭੰਤੇ ਦਾ ਰੋਲ ਹੈ, ਵੀ ਇਹ ਤੂੰ ਕਰੇਗਾ। ਚਲੋ ਜੀ, ਉਹਨਾਂ ਨੇ ਮੈਨੂੰ ਸਿਲੈਕਟ ਕਰ ਲਿਆ। ਬਾਕੀ ਕਿਰਪਾ ਉੱਪਰ ਵਾਲੇ ਦੀ ਹੋ ਗਈ, ਉਹ ਰੋਲ ਵਧੀਆ ਹੋ ਗਿਆ, ਪਸੰਦ ਆਇਆ ਬਹੁਤ ਲੋਕਾਂ ਨੂੰ ਭੰਤਾ ਇਹੋ ਹਮਾਰਾ ਜੀਵਨਾਂ ਦੇ ਵਿੱਚ।
ਬਿਲਕੁਲ ਜੀ। ਜੀ।
ਉਸ ਤੋਂ ਬਾਅਦ ਫਿਰ ਹੌਲੀ ਹੌਲੀ ਚੱਲਦੇ, ਕਦੇ ਸ਼ਾਰਟ ਫਿਲਮ ਕਰ ਲਈ, ਕਦੇ ਟੈਲੀ ਫਿਲਮ ਕਰ ਲਈ, ਇੱਦਾਂ ਇੱਦਾਂ ਕਰਦੇ ਕਰਾਉਂਦੇ ਕਦੇ ਗਾਣੇ ਕਰ ਲਏ, ਇੱਦਾਂ ਕੰਮ ਚੱਲਦਾ ਰਿਹਾ।
ਸਰ, ਜੇ ਮੰਨ ਕੇ ਚੱਲੀਏ ਵੀ ਤੁਹਾਡਾ ਹੁਣ ਕੋਈ ਨਵੇਂ ਪ੍ਰੋਜੈਕਟ ਜਿਹੜੇ ਆ ਰਹੇ ਨੇ ਜਾਂ ਤੁਸੀਂ ਪਹਿਲਾਂ ਜਿਹੜੇ ਮਕਬੂਲ ਕਰ ਚੁੱਕੇ ਹੋ, ਉਹਨਾਂ ਵਿੱਚ ਮੇਨ ਕਿਹੜੇ ਨੇ ਜਿਹੜੇ ਤੁਹਾਨੂੰ ਪਹਿਲਾਂ ਤੋਂ ਤੁਹਾਡਾ ਕਰੈਕਟਰ ਕੀਤਾ ਪਸੰਦ ਹੋਣ ਤੁਹਾਨੂੰ, ਮੈਂ ਇਸ ਤਰ੍ਹਾਂ ਦਾ ਕਿਰਦਾਰ ਕੀਤਾ ਮੈਨੂੰ ਬੜਾ ਵਧੀਆ ਲੱਗਿਆ?
ਨਹੀਂ, ਗਾ ਐਡੀ ਪਸੰਦ ਵਾਲੀ ਗੱਲ ਤਾਂ ਨਹੀਂ ਹੈ, ਕਿਉਂਕਿ ਮੈਨੂੰ ਇੰਨੀ ਸਮਝ ਹੈ ਵੀ ਮੈਂ ਕਿੰਨਾ ਕੁ ਕੰਮ ਕਰਤਾ ਹੈ, ਕਿੰਨਾ ਕੁ ਵਧੀਆ ਹੈ। ਪ੍ਰੋਡਿਊਸਰਾਂ ਦੇ ਹਿਸਾਬ ਨਾਲ, ਡਾਇਰੈਕਟਰ ਸਾਹਿਬ ਦੇ ਹਿਸਾਬ ਨਾਲ ਵਧੀਆ ਹੈ। ਛੋਟੇ ਛੋਟੇ ਸੀਨ ਕੀਤੇ ਨੇ।
ਇੱਕ ਆਪਣੀ ਤਮੰਨਾ ਹੁੰਦੀ ਹੈ ਵੀ ਮੈਂ ਇਸ ਤਰ੍ਹਾਂ ਦਾ ਕਿਰਦਾਰ ਕਰ ਸਕਦਾ ਜਾਂ ਮੈਨੂੰ ਇਸ ਤਰ੍ਹਾਂ ਦਾ ਜੇ ਕਿਰਦਾਰ ਮਿਲੇ, ਮੌਕਾ ਮਿਲੇ ਕਰਨ ਦਾ, ਤਾਂ ਮੈਂ ਬਹੁਤ ਅੱਛੀ ਦਿਲੋਂ ਕਰਕੇ ਖੁਸ਼ ਹੋਊਂਗਾ ਜਾਂ ਮੈਂ ਕਰਨਾ ਚਾਹੂੰਗਾ।
ਕਿਰਦਾਰ ਤਾਂ ਜਿਹੜਾ ਮਰਜ਼ੀ ਕਰਵਾ ਲੈਣ, ਪਰ ਕਰਵਾਉਣ ਵਾਲਾ ਡਾਇਰੈਕਟਰ ਚਾਹੀਦਾ ਵੀ ਆਹ ਚੀਜ਼ ਤੇਰੇ ਚੋਂ ਨਿਕਲਣੀ ਚਾਹੀਦੀ ਹੈ, ਕੱਢ ਕੇ ਉਹੀ ਦੇ ਦਾਂਗੇ, ਉਹੀ ਕਰ ਦਾਂਗੇ।
ਜੀ।
ਹੁਣ ਡਿਪੈਂਡ ਡਾਇਰੈਕਟਰ ਦੇ ਉੱਤੇ ਆ।
ਸਰ, ਮੰਨੀਏ ਤਾਂ ਕਿੰਨੇ ਕੁ ਡਾਇਰੈਕਟਰਾਂ ਨਾਲ ਤੁਸੀਂ ਕੰਮ ਕਰ ਚੁੱਕੇ ਹੋ ਹੁਣ ਤੱਕ?
ਅੱਠ ਦਸ ਡਾਇਰੈਕਟਰ ਨਾਲ ਤਾਂ ਕੰਮ ਕਰ ਚੁੱਕੇ।
ਕੋਈ ਜਿਵੇਂ ਨਾਮਵਰ ਹਸਤੀਆਂ ਨੇ, ਮਹਾਂਵੀਰ ਭੁੱਲਰ ਜੀ ਹੋਏ, ਬਾਕੀ ਹੋਰ ਜਿਵੇਂ ਅੱਜ ਦੇ ਲੁੱਕ ਦੇ ਵਿੱਚ ਦੇਖੀਏ ਸੀਨੀਅਰ ਕਲਾਕਾਰ ਨੇ ਜਿਹੜੇ ਵੀ, ਕੋਈ ਇਸ ਤਰ੍ਹਾਂ ਦਾ ਤੁਹਾਨੂੰ ਕਲਾਕਾਰ ਲੱਗਿਆ ਜਿਹਨੇ ਲੱਗਿਆ ਵੀ ਯਾਰ ਇਹਨੂੰ ਰੋਲ ਨਾ ਮਿਲੇ ਤੇ ਮੈਨੂੰ ਇਹਦੇ ਵਾਲਾ ਮਿਲ ਜੇ?
ਨਹੀਂ, ਮੈਂ ਇੱਦਾਂ ਦੀ ਈਰਖਾ ਨਹੀਂ ਕਦੇ ਰੱਖਦਾ।
ਤੇ ਤੁਹਾਡੇ ਨਾਲ ਕਿਸੇ ਨੇ ਰੱਖਿਆ ਹੋਵੇ?
ਉਹ ਉਹ ਜਾਣਦਾ ਜੀ, ਆਪਾਂ ਨਹੀਂ ਰੱਖਦੇ।
ਕਿਉਂਕਿ ਅਕਸਰ ਦੇਖਿਆ ਜਾਂਦਾ ਨਾ, ਇਸ ਲਾਈਨ ਦੇ ਵਿੱਚ ਲੱਤਾਂ ਜ਼ਿਆਦਾ ਖਿੱਚੀਆਂ ਜਾਂਦੀਆਂ ਨੇ ਕਲਾਕਾਰਾਂ ਦੀਆਂ। ਕਈ ਵਾਰ ਇੱਕ ਫੇਮਸ ਚਿਹਰਾ ਹੁੰਦਾ ਹੈ, ਪਬਲਿਕ ਨੂੰ ਪਸੰਦ ਆਉਂਦਾ ਹੁੰਦਾ ਹੈ, ਤੇ ਦੂਜੇ ਕਲਾਕਾਰ ਕੀ ਸੋਚਦੇ ਨੇ ਵੀ ਯਾਰ ਇਹ ਇੰਨਾ ਫੇਮਸ ਹੋ ਰਿਹਾ ਤਾਂ ਮੈਨੂੰ ਲੋਕ ਪਸੰਦ ਨਹੀਂ ਕਰ ਰਹੇ, ਮੈਂ ਇਹਨੂੰ ਕਿਸੇ ਲੋਟ ਰਸਤੇ 'ਚੋਂ ਹਟਾਵਾਂ ਆਪਦੇ ਤਾਂ ਕਿ ਮੇਰਾ ਅੱਗੇ ਆ ਜਾਵੇ। ਕੋਈ ਇਸ ਤਰ੍ਹਾਂ ਦਾ ਤੁਹਾਡੇ ਨਾਲ ਵਾਕਿਆ ਹੋਇਆ?
ਉਹ ਹੋ ਹੀ ਜਾਂਦਾ ਜੀ, ਪਤਾ ਵੀ ਲੱਗਦਾ, ਪਰ ਆਪਾਂ ਬੋਦਰ ਨਹੀਂ ਕਰਦੇ ਵੀ ਚੱਲ ਨਹੀਂ ਉੱਪਰ ਵਾਲਾ ਨਹੀਂ ਚਾਹੁੰਦਾ, ਠੀਕ ਹੈ।
ਜੀ, ਜਿਵੇਂ ਹੁਣ ਤੁਸੀਂ ਇਸ ਟਾਈਮ ਨਾਭੇ ਸ਼ਹਿਰ ਦੇ ਵਿੱਚ ਬੈਠੇ ਹੋ, ਪਟਿਆਲੇ ਦੇ ਕੋਲ, ਪਿੰਡ ਤੁਹਾਡਾ ਪਿਛੋਕੜ ਰੋਟਾ ਦੱਸਿਆ ਤੁਸੀਂ ਨੇ। ਹੁਣ ਤੁਹਾਡੇ ਲਵੇ ਆਉਣ ਵਾਲੇ ਪ੍ਰੋਜੈਕਟ ਕਿਹੜੇ ਨੇ ਜਾਂ ਤੁਸੀਂ ਇਸ ਟਾਈਮ ਕਿਹੜੇ ਪ੍ਰੋਜੈਕਟ ਕਰ ਰਹੇ ਹੋ?
ਅਜੇ ਗੱਲਬਾਤ ਚੱਲਦੀ ਹੈ ਵੀ ਆਹ ਕੰਮ ਅਗਲੇ ਮਹੀਨੇ ਲੁਧਿਆਣੇ ਤੋਂ ਇੱਕ ਹੈਗੇ ਪ੍ਰੋਡਿਊਸਰ, ਉਹਨਾਂ ਨੇ ਕਿਹਾ ਵੀ ਤੁਹਾਨੂੰ ਇਹ 'ਚ ਅਸੀਂ ਲੈਣਾ ਹੀ ਲੈਣਾ।
ਜੀ,
ਅੱਗੇ ਹੁਣ ਗੱਲ ਸਿਰੇ ਕਿਵੇਂ ਚੜ੍ਹਦੀ ਹੈ ਦੇਖੋ।
ਜੀ।
ਇੱਕ ਸਾਡੇ ਸ਼ਹਿਰ ਦੇ ਮੁੰਡਾ ਹੁਣੇ ਪਿੱਛੇ ਫਿਲਮ ਕਰਕੇ ਹਟਿਆ, ਉਹਨੇ ਵੀ ਇੱਕ ਛੋਟਾ ਸੀਨ ਦੇ ਵਿੱਚ ਕੰਮ ਲਿਆ।
ਤੁਹਾਡੀ ਆਪਣੀ ਕੋਈ ਦਿਲੀ ਤਮੰਨਾ ਹੋਵੇ ਵੀ ਜੇ ਮੈਂ ਇਸ ਤਰ੍ਹਾਂ ਦਾ ਕਰ, ਕਿਉਂਕਿ ਜ਼ਿਆਦਾਤਰ ਦੇਖਿਆ ਵੀ ਮੈਂ ਕਾਫੀ ਕਲਾਕਾਰ ਦੇਖੇ ਨੇ, ਚਾਹੇ ਉਹਨਾਂ ਨੂੰ ਆਉਂਦਾ ਕੱਖ ਨਾ ਹੋਵੇ, ਪਰ ਜਦ ਵੀ ਉਹਨਾਂ ਨੂੰ ਬੁਲਾਉਂਦਾ ਕੋਈ ਕਹਿੰਦਾ ਮੈਂ ਤਾਂ ਇੰਨੀ ਪੇਮੈਂਟ ਲਊ, ਮੈਂ ਆਹ ਕਰੂੰ। ਮੈਂ ਜਿੱਥੇ ਤੱਕ ਸੁਣਿਆ ਤੁਸੀਂ ਰੋਲ ਨਾਲ ਸਮਝੌਤਾ ਨਹੀਂ ਕਰਦੇ, ਇੱਕ ਦਿਲੋਂ ਕਰਦੇ ਹੋ, ਮਤਲਬ ਕਿ ਮੰਨ ਕੇ ਚੱਲੀਏ ਪੂਜਾ ਸਮਝਦੇ ਹੋ ਕੰਮ ਨੂੰ।
ਉਹ ਤਾਂ ਹੈ, ਕੰਮ ਤਾਂ ਇਹ ਸਮਝਦਾ ਵੀ ਜੇ ਪੰਜ ਹਜ਼ਾਰ ਵਾਲਾ ਕੰਮ ਹੈ ਉਹਨੂੰ ਤਾਂ ਵੀ ਦਸ ਹਜ਼ਾਰ ਵਾਲੇ ਮੁਤਾਬਕ ਕਰੀਦਾ, ਵੀਹ ਹਜ਼ਾਰ ਵਾਲਾ ਉਹਦਾ ਵੀਹ ਹਜ਼ਾਰ ਮੁਤਾਬਕ ਕਰੀਦਾ।
ਜੀ,
ਇਹ ਨਹੀਂ ਸੋਚੇ ਵੀ ਇੱਥੇ ਪੈਸਾ ਘੱਟ ਹੈ ਵੀ ਫਾਹਾ ਵੱਢ ਦੋ। ਨਹੀਂ, ਕੰਮ ਤਾਂ ਉੱਦਾਂ ਹੀ ਕਰਦਾ ਜਿਹੜਾ ਉੱਪਰ ਵਾਲੇ ਨੇ ਬਖਸ਼ੀ ਹੈ ਜਿੰਨੀ ਕੁ ਬੁੱਧੀ, ਉਹਦੇ ਮੁਤਾਬਕ ਕੰਮ ਕਰ ਲਈ।
ਬਿਲਕੁਲ ਜੀ, ਬਿਲਕੁਲ। ਤੁਸੀਂ ਹੁਣ ਕਿਹੜੇ ਚੈਨਲ ਨਾਲ ਜੁੜੇ ਹੋਏ ਇਸ ਟਾਈਮ? ਤੁਹਾਨੂੰ ਲੱਗਦਾ ਵੀ ਜਿਹੜੇ ਚੈਨਲ ਨਾਲ ਤੁਸੀਂ ਜੁੜ ਕੇ ਮੈਂ ਸੰਤੁਸ਼ਟ ਹਾਂ? ਮੰਨ ਲਓ ਤੁਸੀਂ ਹੁਣ ਸਾਡੇ DESI HOOD FILM ਨਾਲ ਜੁੜੇ ਸੀਗੇ, ਸਾਡੇ ਨਾਲ ਵੀ ਤੁਸੀਂ ਵਧੀਆ ਪ੍ਰੋਜੈਕਟ ਕੀਤੇ ਨੇ, ਬਹੁਤ ਵਧੀਆ ਕੰਮ ਕਰ ਰਹੇ ਹੋ, ਤੇ ਇੱਕ ਨਾਭੇ ਦੇ ਆਪਣੇ ਕਲਾਕਾਰ ਜੀ ਨੇ ਪ੍ਰੋਡਿਊਸਰ ਹਰਵੀਰ ਢੀਂਡਸਾ ਜੀ, ਉਹਨਾਂ ਨਾਲ ਵੀ ਤੁਸੀਂ ਕੰਮ ਕਰ ਰਹੇ ਹੋ, ਤੁਹਾਨੂੰ ਕਿਵੇਂ ਮਹਿਸੂਸ ਹੁੰਦਾ ਹੈ?
ਹਰਵੀਰ ਢੀਂਡਸਾ, ਹਾਂ ਹਾਂ, ਵਧੀਆ ਲੱਗਦਾ ਵੀ ਕੰਮ ਚਲੋ ਕਰ ਰਹੇ ਨੇ, ਸੁਸਾਇਟੀ ਨੂੰ ਕੋਈ ਮੈਸੇਜ ਮਿਲ ਰਿਹਾ ਹੈ, ਉਹਦੇ ਮੈਨੂੰ ਜ਼ਿਆਦਾ ਖੁਸ਼ੀ ਹੁੰਦੀ ਹੈ। ਪਿੱਛੇ ਜੇ ਮੈਨੂੰ ਇੱਕ ਆਫਰ ਆਈ ਸੀ, ਵੈਬ ਸੀਰੀਜ਼ ਸੀ, ਉਹਦੇ ਵਿੱਚ ਇੱਕ ਪ੍ਰੋਫੈਸਰ ਪੀ ਐਚ ਡੀ ਕਰਾਉਣ ਵਾਸਤੇ ਉੱਦਾਂ ਦਾ ਸੀਗਾ ਵੀ ਜਿਹੜਾ ਪ੍ਰੋਫੈਸਰ ਪੀ ਐਚ ਡੀ ਕਰਾਉਂਦੇ ਨੇ ਉਹਦੇ ਵਿੱਚ ਕਿਵੇਂ ਬਲੈਕਮੇਲ ਕਰਦੇ ਨੇ ਸਟੂਡੈਂਟ ਨੂੰ।
ਜੀ ਜੀ,
ਮੈਂ ਜਵਾਬ ਦੇ ਦਿੱਤਾ, ਮੈਂ ਜੀ ਇਹੋ ਜਿਹਾ ਕਰੈਕਟਰ ਮੈਂ ਨਹੀਂ ਕਰਾਂ ਵੀ ਜਿਹੜਾ ਨੈਗੇਟਿਵ ਲੋਕਾਂ 'ਚ ਜਾਵੇ ਨਾ, ਮੈਂ ਨਹੀਂ ਇੱਦਾਂ ਦਾ ਕਰਾਂ।
ਬਿਲਕੁਲ ਜੀ, ਬਿਲਕੁਲ। ਹਾਂ, ਅਕਸਰ ਦੇਖਿਆ ਜਾਂਦਾ ਕਈ ਫਿਲਮਾਂ ਇਹੋ ਜਿਹੀਆਂ ਜਾਂ ਸੀਰੀਅਲ ਇਹੋ ਜਿਹੇ ਬਣ ਰਹੇ ਨੇ ਜਿਹੜੇ ਲੋਕਾਂ ਨੂੰ ਗਲਤ ਗਾਈਡ ਕਰ ਰਹੇ ਨੇ।
ਹਾਂ,
ਬਾਕੀ ਇਹ ਚੀਜ਼ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਨਾ ਚਾਹੀਦਾ। ਅਤੇ ਅਸੀਂ ਥੋੜ੍ਹਾ ਜਿਹਾ ਪੁੱਛਣਾ ਭੁੱਲ ਗਏ ਤੁਹਾਡੀ ਪੜ੍ਹਾਈ ਬਾਰੇ। ਜੇ ਪੁੱਛਿਆ ਤੁਸੀਂ ਕਿਹਾ ਵੀ ਮੈਂ ਰਪਦਮਨ ਕਾਲਜ 'ਚ ਪੜ੍ਹਿਆ ਜੀ, ਪੜ੍ਹਾਈ ਕਿੰਨੇ ਤੱਕ ਕੀਤੀ ਹੈ, ਕਿੰਨਾ ਪੜ੍ਹੇ ਹੋ ਤੁਸੀਂ?
ਮੈਂ ਉਸ ਤੋਂ ਬਾਅਦ ਥੀਏਟਰ ਦੀ ਐਮ ਏ ਕੀਤੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ।
ਜੀ, ਥੀਏਟਰ ਪਟਿਆਲਾ ਯੂਨੀਵਰਸਿਟੀ ਕਰ ਚੁੱਕੇ ਹੋ ਯਾਨੀ ਤੁਸੀਂ।
ਹਾਂ,
ਅਤੇ ਜੇ ਹੁਣ ਤੁਹਾਨੂੰ ਰੋਲ ਦਾ ਮੌਕਾ ਮਿਲੇ ਜਾਂ ਤੁਹਾਡੇ ਲਵੇ ਕੋਈ ਆਉਂਦਾ ਆਫਰ ਲੈ ਕੇ ਆਉਂਦਾ, ਤਾਂ ਕੀ ਤੁਸੀਂ ਆਪਣੇ ਰੋਲ ਵਾਸਤੇ ਡਿਮਾਂਡ ਰੱਖੋਗੇ ਜਾਂ ਤੁਸੀਂ ਰੋਲ ਨੂੰ ਪਹਿਲਾਂ ਮੇਨ ਰੱਖੋਗੇ, ਮੈਨੂੰ ਇਹ ਰੋਲ ਅੱਛਾ ਲੱਗਿਆ ਤਾਂ ਮੈਂ ਇੱਥੇ ਮੇਰੀ ਕੋਈ ਡਿਮਾਂਡ ਨਹੀਂ ਹੈ?
ਹੁਣ ਇਹ ਰੱਖਿਆ ਵੀ ਰੋਲ ਦੇਖਾਂਗੇ, ਡਿਮਾਂਡ ਦਾ ਐਡਾ ਕੋਈ ਚੱਕਰ ਨਹੀਂ, ਉਹ ਚੱਲਦਾ ਰਹਿੰਦਾ, ਪਰ ਉਹਦੇ ਵਿੱਚ ਇਹ ਸੋਸਾਇਟੀ ਨੂੰ ਕੁਝ ਨਾਲ ਮਿਲੇ, ਮੈਸੇਜ ਹੋਵੇ ਕੋਈ, ਉੱਦਾਂ ਦੀ ਗੱਲ ਹੈ।
ਜੀ, ਬਿਲਕੁਲ
ਜਿਹੜਾ ਆਪਦੇ ਸੁਭਾਅ ਦੇ ਵਿਰੁੱਧ ਕਰੈਕਟਰ ਹੋਵੇ, ਮੈਂ ਉਹ ਕਰਕੇ ਵੀ ਰਾਜੀ ਨਹੀਂ।
ਜੀ, ਵੈਰੀ ਗੁੱਡ। ਜਿਵੇਂ ਹੁਣ ਸਰ ਮੰਨੀਏ, ਪਹਿਲਾਂ ਅਸੀਂ ਪਿਛਲੇ ਹਫਤੇ ਇੱਕ ਇੰਟਰਵਿਊ ਕੀਤੀ ਸਤਨਾਮ ਜੀ ਦੀ, ਉਹਨਾਂ ਨੇ ਵੀ ਦੱਸਿਆ ਵੀ ਬਹੁਤ ਤੁਹਾਡੇ ਅੱਛੇ ਕਲੋਜ਼ ਇੱਕ ਫੈਮਿਲੀ ਮੈਂਬਰ ਨੇ, ਉਹ ਵੀ DESI HOOD FILM ਨਾਲ ਜੁੜੇ ਹੋਏ ਨੇ।
ਹਾਂਜੀ ਹਾਂ, ਉਹ
ਉੱਥੋਂ ਵੀ ਪੁੱਛਣਾ ਚਾਹਾਂਗੇ ਉਹਨਾਂ ਬਾਰੇ ਵੀ ਤੁਸੀਂ ਕਿਵੇਂ ਮਿਲੇ, ਕਿਵੇਂ ਤੁਹਾਡਾ ਪਰਿਵਾਰਕ ਸਾਂਝ ਪਈ?
ਹਾਂ ਕਾਫੀ ਦੇਰ ਤੋਂ ਇਹ ਸਤਨਾਮ ਜੀ, ਭੂਸ਼ਣ ਜੀ ਇਹ ਥੀਏਟਰ ਕਰਦੇ ਸੀਗੇ ਤੇ ਉਦੋਂ ਦੀ ਮੇਰੇ ਇਹਨਾਂ ਨਾਲ ਰਿਲੇਸ਼ਨ ਨੇ। ਸਾਡਾ ਪਿਆਰ ਹੀ ਥੀਏਟਰ ਕਰਕੇ ਆ, ਬਹੁਤ ਜ਼ਿਆਦਾ ਪਿਆਰ ਹੈ ਇੱਕ ਦੂਜੇ ਦਾ। ਅਸੀਂ
ਹਾਂਜੀ, ਉਹ ਅ, ਸਾਨੂੰ ਦੱਸਦੇ ਸੀ ਨਾ ਵੀ ਸਾਡਾ ਇੱਕ ਘਰ ਫੈਮਿਲੀ ਦੇ ਤਰ੍ਹਾਂ ਅਸੀਂ ਇੱਕ ਦੂਜੇ ਨਾਲ ਗੈਟ।
ਹਾਂ, ਛੋਟੇ ਭਰਾ ਨੇ ਮੇਰੇ ਇੱਕ ਕਿਸਮ ਦੇ।
ਹਾਂਜੀ, ਉਹ ਵੀ ਤੁਹਾਨੂੰ ਬੜੇ ਵੱਡੇ ਭਰਾ ਮੰਨਦੇ ਨੇ। ਦਰਸ਼ਕੋ, ਅਹ, ਇਹ ਨੇ ਦੇਖੋ ਜੀ ਖੱਟੜਾ ਸਾਹਿਬ, ਕਿਉਂਕਿ ਇਹਨਾਂ ਨੇ ਕਦੇ ਵੀ ਰੋਲ ਨਾਲ ਸਮਝੌਤਾ ਨਹੀਂ ਕੀਤਾ। ਕਈ ਹੁੰਦੇ ਨੇ ਡਿਮਾਂਡ ਵੀ ਮੈਂ ਇੱਕ ਦੋ ਫਿਲਮਾਂ ਕੀਤੀਆਂ ਵੱਡੀਆਂ ਜਾਂ ਮੈਂ ਸੌਂਗ ਕੀਤੇ ਅਤੇ ਮੈਂ ਤਾਂ ਹੁਣ ਇੰਨੇ ਪੈਸੇ ਲਊਂਗਾ, ਮੈਂ ਇੱਕ ਕਲਾਕਾਰ ਬਣ ਗਿਆ। ਪਰ ਇਹਨਾਂ ਨੂੰ ਮੇਨ ਰੋਲ ਉਹ ਚਾਹੀਦਾ ਜੋ ਇੱਕ ਸਮਾਜ ਨੂੰ ਸੇਧ ਦੇ ਸਕੇ, ਸਮਾਜ ਨੂੰ ਇੱਕ ਸੁਨੇਹਾ ਦੇ ਸਕੇ, ਨਾ ਕੋਈ ਇਸ ਤਰ੍ਹਾਂ ਦਾ ਰੋਲ ਕਰਕੇ ਖੁਸ਼ ਨਹੀਂ ਜੋ ਇੱਕ ਗਲਤ ਗਾਈਡ ਕੀਤੀ। ਕਿਉਂਕਿ ਇੱਕ ਸਿੱਖ ਪਰਿਵਾਰ ਫੈਮਿਲੀ 'ਚ ਉਹਨਾਂ ਸ਼ੁਰੂ ਤੋਂ ਇਹਨਾਂ ਨੇ ਦੇਖੋ ਦਾੜੀ ਕੇਸ ਰੱਖਿਆ ਹੋਇਆ, ਚੰਗੀ ਗੱਲ ਆ ਨਾ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜ਼ਿਆਦਾਤਰ ਉਹੀ ਐਕਟਰ ਬਣਦਾ ਜਿਹੜਾ ਕਹਿੰਦਾ ਮੈਂ ਜਾ ਕੇ ਕਲੀਨ ਸ਼ੇਪ ਕਰਾ ਲੂੰ, ਮੈਂ ਤਾਂ ਦਾੜੀ ਕਟਾਊਂ ਤਾਂ ਮੈਂ ਐਕਟਰ ਬਣੂ। ਕਿਉਂਕਿ ਜ਼ਿਆਦਾਤਰ ਦੇਖੇ ਪੰਜਾਬੀ ਕਲਾਕਾਰ ਵੀ ਜੇ ਦਾੜੀ ਮੁੱਛ ਕਟਾ ਕੇ ਕਲੀਨ ਸ਼ੇਪ ਕਰਾਂਗੇ ਤਾਂ ਹੀ ਸਾਨੂੰ ਕਿਤੇ ਅੱਗੇ ਬੰਬੇ 'ਚ ਕੰਮ ਮਿਲੂ, ਪਰ ਇਹ ਕੋਈ ਮਾਇਨਾ ਨਹੀਂ ਕਹਾਉਂਦਾ ਦਾੜੀ, ਕਿਉਂਕਿ ਇਹਨਾਂ ਨੇ ਸ਼ੁਰੂ ਤੋਂ ਹੀ ਦਾੜੀ ਰੱਖੀ ਆ ਤੁਸੀਂ ਨੇ ਕਿਤੇ ਨਹੀਂ ਕਰਾਈ।
ਹਾਂਜੀ, ਸ਼ੁਰੂ ਤੋਂ।
ਜੇ ਤੁਸੀਂ ਇਹਨਾਂ ਦੇ ਪਿਛਲੀ ਪ੍ਰੋਫਾਈਲ ਚੈੱਕ ਕਰੋ ਤਾਂ ਕਾਫੀ ਸੌਂਗਾਂ ਤੇ ਮੂਵੀਆਂ ਵਿੱਚ ਆ ਚੁੱਕੇ ਨੇ। ਤੇ ਜੇ ਤੁਸੀਂ ਇਹਨਾਂ ਨੂੰ ਆਪਣੇ ਹੋਰ ਵੀ ਪ੍ਰੋਜੈਕਟਾਂ ਵਿੱਚ ਲੈਣਾ ਚਾਹੁੰਦੇ ਹੋ, ਇਹਨਾਂ ਦੇ ਮੁਤਾਬਕ ਕਰੈਕਟਰ ਚਾਹੁੰਦੇ ਹੋ, ਤਾਂ ਸਕਰੀਨ ਦੇ ਉੱਤੇ ਇਹਨਾਂ ਦਾ ਨੰਬਰ ਬਕਾਇਦਾ ਚੱਲ ਰਿਹਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਇਹ ਤੁਹਾਡੇ ਹਰ ਰੋਲ ਲਈ ਤਿਆਰ ਰਹਿਣਗੇ। ਜੀ ਹੋਰ ਤੁਸੀਂ ਸਮਾਜ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਮੈਸੇਜ?
ਸਮਾਜ ਨੂੰ ਬਸ ਇਹੀ ਹੈ ਵੀ ਰਾਈਟਰ ਅੱਜ ਦੇ ਹਿਸਾਬ ਨਾਲ, ਪੰਜਾਬ ਦੇ ਹਿਸਾਬ ਨਾਲ ਲਿਖਤ ਕਰਨ, ਕੋਈ ਵੀ ਵਧੀਆ ਸਕ੍ਰਿਪਟ ਬਣਾਉਣ ਤਾਂ ਕਿ ਉਹਦਾ ਪੰਜਾਬ ਦੇ ਲੋਕਾਂ ਨੂੰ ਫਾਇਦਾ ਹੋਵੇ, ਪੰਜਾਬ ਦੇ ਵਿੱਚ ਏਕਤਾ ਰਹੇ, ਪੰਜਾਬੀਅਤ ਨੂੰ ਹਾਈਲਾਈਟ ਕੀਤਾ ਜਾਵੇ। ਜਿਵੇਂ ਹੁਣ ਕਈ ਰਾਈਟਰ ਬੈਠੇ ਨੇ, ਜਿਵੇਂ ਪਰਮਜੀਤ ਸ਼ੀਤਲਾ ਬਰਨਾਲੇ ਤੋਂ ਮੁੰਡਾ ਵਧੀਆ ਲਿਖਦਾ, ਉਦੋਂ ਉਹ ਵੀ ਮਹਾਰਾਜਾ ਨਾਭੇ ਦੇ ਉੱਤੇ ਨਾਟਕ ਲਿਖਿਆ ਸੀ, ਉਹਨਾਂ ਦਾ ਲਿਖਿਆ ਸੀ, ਮੈਂ ਇੱਥੇ ਡਾਇਰੈਕਟ ਕੀਤਾ ਸੀਗਾ, ਸਤਨਾਮ ਜੀ ਵੀ ਉਹਦੇ ਵਿੱਚ ਸੀਗੇ ਨਾਲ ਮੇਰੇ।
ਜੀ ਜੀ ਜੀ
ਮਤਲਬ ਇੱਦਾਂ ਦੇ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਸਾਡੀ ਪੰਜਾਬੀਅਤ ਹੈ ਇਹਨੂੰ ਹਾਈਲਾਈਟ ਕੀਤਾ ਜਾਵੇ।
ਹਾਂ, ਜਿਵੇਂ ਆਪਾਂ ਕਹੀਏ ਵੀ ਅਰਦਾਸ ਮੂਵੀ ਆਈ ਸੀ, ਕਿੰਨੀ ਵਧੀਆ ਪਿਆਰੀ ਮੂਵੀ, ਇੱਕ ਸੁਨੇਹਾ ਸੀ, ਹਨਾ?
ਹਾਂ, ਹਾਂ, ਕਿੰਨੀ ਵਧੀਆ, ਬਿਲਕੁਲ, ਹਾਂ।
ਬਿਲਕੁਲ ਜੀ, ਬਿਲਕੁਲ। ਬਾਕੀ ਤੁਸੀਂ ਸਾਡੇ ਚੈਨਲ ਨਾਲ ਜੁੜੇ, ਤੁਹਾਨੂੰ ਕਿਵੇਂ ਲੱਗਿਆ ਦੇਸੀ ਹੁੱਡ ਨਾਲ ਤੇ ਸਾਡੇ ਨਾਲ ਗੱਲਬਾਤ ਕਰਕੇ?
ਨਹੀਂ
ਕਿਉਂਕਿ ਅਸੀਂ ਖੁਦ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦੇ ਹਾਂ ਵੀ ਤੁਹਾਡਾ ਸਾਨੂੰ ਟਾਈਮ ਮਿਲਿਆ।
ਨਹੀਂ, ਵਧੀਆ ਹੈ, ਤੁਸੀਂ ਵਧੀਆ ਕੰਮ ਕਰ ਰਹੇ ਹੋ, ਲੋਕਾਂ ਨੂੰ ਮੈਸੇਜ ਵਧੀਆ ਦੇ ਰਹੇ ਹੋ ਤੇ ਵਧੀਆ, ਪ੍ਰਮਾਤਮਾ ਤੁਹਾਡੇ ਤੇ ਕਿਰਪਾ ਰੱਖੇ, ਏਦਾਂ ਹੀ ਕੰਮ ਕਰਦੇ ਰਹੋ ਤੇ ਜਿੱਥੋਂ ਤੱਕ ਸਾਡਾ ਸਾਥ ਹੈ ਉਹ ਤੁਹਾਨੂੰ ਅਸੀਂ ਦਿੰਦੇ ਰਹਾਂਗੇ ਇਹੋ ਜਿਹੇ ਚੰਗੇ ਕੰਮਾਂ ਲਈ।
ਜੀ। ਜੀ, ਠੀਕ ਹੈ ਜੀ। ਜੀ ਦਰਸ਼ਕੋ, ਇਹ ਸੀਗੇ kulwant khatra ਜੀ, ਜਿਨ੍ਹਾਂ ਨਾਲ ਅੱਜ ਅਸੀਂ ਖਾਸ ਮੁਲਾਕਾਤ ਪ੍ਰੋਗਰਾਮ ਕੀਤਾ। ਕੁਝ ਕਮੀਆਂ ਰਹਿ ਜਾਂਦੀਆਂ ਹੁੰਦੀਆਂ ਨੇ ਗੱਲਾਂ ਬਾਤਾਂ ਵਿੱਚ ਜਾਂ ਕੁਝ ਸਵਾਲ ਇਹੋ ਜਿਹੇ ਰਹਿ ਜਾਂਦੇ ਨੇ ਜੋ ਤੁਸੀਂ ਪੁੱਛਣਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਮੈਸੇਜ 'ਤੇ ਮੈਸੇਜ ਕਰ ਸਕਦੇ ਹੋ। ਸਕਰੀਨ ਦੇ ਉੱਤੇ ਸਾਡੇ ਨੰਬਰ ਦਿੱਤੇ ਹੋਏ ਨੇ, ਸਾਡੇ ਨਾਲ ਜੁੜ ਸਕਦੇ ਹੋ। ਕਿਸੇ ਨੇ ਆਪਣੀ ਇੰਟਰਵਿਊ ਕਰਵਾਉਣੀ ਉਹ ਵੀ ਸਾਡੇ ਨਾਲ ਜੁੜ ਸਕਦਾ DESI HOOD FILM channel ਨਾਲ। ਬਾਕੀ ਜੇ ਕੋਈ ਤੁਹਾਡੇ ਮਨ ਦੇ ਵਿੱਚ ਸਵਾਲ ਹੈ, ਅੰਕਲ ਜੀ ਦਾ ਵੀ ਨੰਬਰ ਤੁਹਾਡੇ ਸਕਰੀਨ ਦੇ ਉੱਤੇ ਦਿੱਤਾ ਹੋਇਆ, ਤੁਸੀਂ ਡਾਇਰੈਕਟ ਇਹਨਾਂ ਨਾਲ ਗੱਲ ਕਰ ਸਕਦੇ ਹੋ। ਤੇ ਕੋਸ਼ਿਸ਼ ਕਰਾਂਗੇ ਦੁਬਾਰਾ ਇਹਨਾਂ ਨਾਲ ਫੇਰ ਇੱਕ ਇੰਟਰਵਿਊ ਕਰਨ ਦੀ, ਜਿਹਦੇ ਵਿੱਚ ਤੁਹਾਡੇ ਸਵਾਲਾਂ ਦਾ ਜਵਾਬ ਦੇ ਸਕੀਏ।
ਕੋਈ ਨਹੀਂ, ਹਾਜ਼ਰ ਹਾਂ, ਜਦੋਂ ਕਹੋਗੇ ਤੁਸੀਂ ਹਾਜ਼ਰ ਹਾਂ।
ਤੇ ਬਹੁਤ ਬਹੁਤ ਧੰਨਵਾਦ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਯੈਸ, ਸਤਿ ਸ਼੍ਰੀ ਅਕਾਲ।